Hello ji, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਆ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਾਂਜੀ, ਆਪਾਂ ਕਰਦੇ ਹਾਂ ਜੀ ਅੱਜ ਦਾ ਆਪਣਾ ਵਲੌਗ ਸ਼ੁਰੂ। ਐਤਵਾਰ ਦਾ ਦਿਨ ਆ, ਸਵੇਰ ਦਾ ਟਾਈਮ ਆ ਤੇ ਆਪਾਂ ਹੁਣ ਪਸ਼ੂਆਂ ਵੱਲੋਂ ਇੱਧਰੋਂ ਸੁੰਬਰ ਰਹੀ ਸੀਗੀ ਮੈਂ। ਗੋਹਾ ਤਾਂ ਵੈਸੇ ਸਵੇਰੇ ਸਵਖਤੇ ਹੀ ਚੱਕ ਦਿੰਦੀ ਹੁੰਦੀ ਹਾਂ ਤੇ ਆਪਾਂ ਹੁਣ ਇੱਧਰੋਂ ਸੁੰਬਰ ਕੇ ਤੇ ਜਿਹੜਾ ਮਗਰੋਂ ਵਾਲਾ ਹੁੰਦਾ ਗੋਹਾ, ਉਹ ਹੁਣ ਚੱਕ ਕੇ ਤੇ ਫਿਰ ਇਹਨਾਂ ਨੂੰ ਨਵਾ ਪਿਆ ਦਿਆਂਗੇ। ਤੇ ਪਹਿਲਾਂ ਇੱਧਰਲੀ ਸਾਈਡ ਸੁੰਬਰ ਲੈਂਦੀ ਹਾਂ, ਫਿਰ ਮੱਝਾਂ ਨੂੰ ਇੱਧਰਲੀ ਸਾਈਡ ਬੰਨ੍ਹ ਦੂੰਗੀ, ਉਸ ਤੋਂ ਬਾਅਦ ਉੱਧਰ ਸੁੰਬਰ ਲੂੰਗੀ। ਤੇ ਹਾਂਜੀ, ਬਾਕੀ ਜਿਨ੍ਹਾਂ ਨੇ ਪਸ਼ੂ ਰੱਖੇ ਹੋਏ ਨੇ ਜਾਂ ਪਿੰਡ ਵਾਲਿਆਂ ਦੀ ਸ਼ੁਰੂਆਤ ਕੰਮ ਦੀ ਹੈ ਨਾ, ਸਵੇਰ ਦੇ ਕੰਮਾਂ ਦੀ ਸ਼ੁਰੂਆਤ ਇਹਨਾਂ ਤੋਂ ਹੀ ਹੁੰਦੀ ਆ। ਵੀ ਆਪਾਂ ਜਦੋਂ ਸਵੇਰੇ ਸਵਖਤੇ ਉੱਠਦੇ ਹਾਂ ਹੈ ਨਾ, ਜਾਗਦੇ ਹਾਂ, ਉਸ ਟਾਈਮ 'ਤੇ ਵੀ ਆਪਾਂ ਪਹਿਲਾਂ ਹੈ ਨਾ ਇਹਨਾਂ ਵੱਲ ਹੀ ਆਉਂਦੇ ਹਾਂ। ਪਹਿਲਾਂ ਇਹਨਾਂ ਨੂੰ ਜਿਵੇਂ ਕੱਖ ਕੰਡਾ ਪਾਉਣਾ, ਧਾਰਾਂ ਚੋਣੀਆਂ ਹੈ ਨਾ। ਅਤੇ ਤਕਰੀਬਨ ਹੀ ਬਾਕੀ ਸ਼ਹਿਰਾਂ ਦੇ ਵਿੱਚ ਵੀ ਜਿਨ੍ਹਾਂ ਨੇ ਪਸ਼ੂ ਰੱਖੇ ਆ, ਮੈਨੂੰ ਲੱਗਦਾ ਵੀ ਇਸ ਕੰਮ ਤੋਂ ਹੀ ਆਪਣੇ ਹੈ ਨਾ ਸਵੇਰ ਦੀ ਜਿਹੜੀ ਸ਼ੁਰੂਆਤ ਕਰਦੇ ਹੋਣੇ ਆਪਣੇ ਕੰਮ ਦੀ। ਅਤੇ ਲਓ ਜੀ, ਆਪਾਂ ਉੱਧਰੋਂ ਸੁੰਬਰਤਾ ਸੀਗਾ ਅਤੇ ਉਸ ਤੋਂ ਬਾਅਦ ਇੱਧਰੋਂ ਵੀ ਸੁੰਬਰਿਆ ਗਿਆ ਸੀ ਪਹਿਲਾਂ ਹੀ। ਅਤੇ ਇਹ ਜਿਹੜੀ ਢੇਰੀ ਸੀ, ਚਲੋ ਆਪਾਂ ਇਹ ਵੀ ਚੱਕ ਲੈਂਦੇ ਹਾਂ। ਅਤੇ ਬਾਕੀ ਜਿਹੜਾ ਉੱਧਰੋਂ ਹੈਗਾ ਜੀ ਸਾਰਾ ਪਹਿਲਾਂ ਗੋਹਾ ਚੱਕ ਕੇ ਅਤੇ ਆਪਾਂ ਸਿੱਟ ਦਿੰਦੇ ਹਾਂ। ਤਕਰੀਬਨ ਇਸ ਟਾਈਮ 'ਤੇ ਤਾਂ ਬੱਠਲ ਡੇਢ ਬੱਠਲ ਹੀ ਹੁੰਦਾ, ਕਿਉਂਕਿ ਸਵੇਰੇ ਸਵਖਤੇ ਸਿੱਟਿਆ ਜਾਂਦਾ, ਤਾਂ ਕਰਕੇ ਫਿਰ ਬਾਅਦ ਵਿੱਚ ਜਿਹੜਾ ਹੁੰਦਾ ਬਸ ਉਹ ਆਪਾਂ ਮਗਰੋਂ ਸੁੰਬਰ ਕੇ ਸਿੱਟਦੇ ਹੁੰਦੇ ਹਾਂ, ਜਦੋਂ ਇਹਨਾਂ ਨੂੰ ਪਾਣੀ ਧਾਣੀ ਪਿਆਉਣਾ ਹੁੰਦਾ, ਨਵਾਉਣਾ ਹੁੰਦਾ। ਅਤੇ ਲਓ ਜੀ, ਆਪਾਂ ਸਾਰਾ ਪਹਿਲਾਂ ਗੋਹਾ ਚੱਕ ਦਈਏ। ਅਤੇ ਹਾਂਜੀ, ਪਲੀਜ਼ ਤੁਹਾਨੂੰ ਰਿਕੁਐਸਟ ਆ, ਜੇਕਰ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਕਿਵੇਂ ਲੱਗਦੀ ਹੁੰਦੀ ਹੈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇਕਰ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਲਓ ਜੀ, ਆਪਾਂ ਸਾਰਾ ਪਹਿਲਾਂ ਇੱਥੋਂ ਗੋਹਾ ਚੱਕ ਦਈਏ। ਸੁੰਬਰ ਤਾਂ ਲਿਆ ਆਪਾਂ, ਪਹਿਲਾਂ ਗੋਹਾ ਚੱਕ ਦਈਏ ਅਤੇ ਫਿਰ ਆਪਾਂ ਮੱਝਾਂ ਨੂੰ ਨਵਾ ਪਿਆ ਕੇ ਅਤੇ ਫਰਸ਼ ਧੋ ਦਿਆਂਗੇ। ਤੇ ਲਓ ਜੀ, ਆਪਾਂ ਇੱਧਰੋਂ ਸੁੰਬਰ ਕੇ ਸਾਰਾ ਕਰਤਾ ਸਾਫ਼। ਉਸ ਤੋਂ ਬਾਅਦ ਫਿਰ ਮੈਂ ਮੱਝਾਂ ਨੂੰ ਪਾਣੀ ਧਾਣੀ ਪਿਆ ਕੇ, ਨਵਾ ਕੇ ਤੇ ਫਰਸ਼ ਵਗੈਰਾ ਧੋਤੀ ਸੀਗੀ। ਤੇ ਫਿਰ ਮੈਂ ਲੱਗ ਗਈ ਸੀ ਇੱਧਰ ਆ ਕੇ ਭਾਂਡੇ ਵਗੈਰਾ ਸਾਫ਼ ਕਰਨ, ਕਿਉਂਕਿ ਚਾਹ ਵਾਲੇ ਹੈ ਨਾ, ਦੁੱਧ ਬਾਦ ਵਾਲੇ ਸਾਰੇ ਤਕਰੀਬਨ ਬਾਲਟੀਆਂ ਵਗੈਰਾ ਹੈ ਨਾ, ਸਾਰੇ ਭਾਂਡੇ ਜਿਹੜੇ ਮਾਂਜਣ ਵਾਲੇ ਪਏ ਸੀਗੇ, ਕਿਉਂਕਿ ਮੌਸਮ ਇੱਥੇ ਖਰਾਬ ਸੀਗਾ, ਜਿਵੇਂ ਬੱਦਲਵਾਈ ਜਿਹੀ ਹੋ ਰੱਖੀ ਹੈ, ਸਵੇਰ ਦੇ ਗੁੰਮ ਜਿਹਾ ਬਣਿਆ ਪਿਆ। ਤੇ ਉਹਦੇ ਕਰਕੇ ਫਿਰ ਪਹਿਲਾਂ ਮੈਂ ਮੱਝਾਂ ਨੂੰ ਨਵਾਉਣ ਲੱਗ ਗਈ ਸੀ। ਮੈਂ ਕਿਹਾ ਕਿਤੇ ਲਾਈਟ ਨਾ ਬੰਦ ਹੋ ਜੇ। ਤੇ ਆਪਾਂ ਮੱਝਾਂ ਨੂੰ ਨਵਾ ਕੇ ਤੇ ਉਸ ਤੋਂ ਬਾਅਦ ਇੱਧਰ ਆਪਣੀ ਜਿਹੜੀ ਮਸ਼ੀਨ ਚੱਲ ਰਹੀ ਸੀ, ਕੱਪੜੇ ਮਸ਼ੀਨ 'ਚ ਪਾਏ ਹੋਏ ਨੇ। ਜਦ ਤੱਕ ਕੱਪੜੇ ਆਪਣੇ ਧੁਫਣਗੇ ਤੇ ਜਦ ਤੱਕ ਮੈਂ ਭਾਂਡੇ ਸਾਫ਼ ਕਰ ਲੈਂਦੀ ਹਾਂ। ਤੇ ਸਾਰੇ ਭਾਂਡੇ ਜਿਹੜੇ ਆਪਾਂ ਹੁਣ ਚੰਗੀ ਤਰ੍ਹਾਂ ਮਾਂਜ ਲੈਂਦੇ ਹਾਂ। ਪਾਣੀ ਮੈਂ ਇੱਥੇ ਭਰ ਰੱਖਿਆ ਦੋਨਾਂ ਬੱਠਲਾਂ ਦੇ ਵਿੱਚ ਤੇ ਚੰਗੀ ਤਰ੍ਹਾਂ ਭਾਂਡੇ ਪਹਿਲਾਂ ਮਾਂਜ ਕੇ ਤੇ ਫਿਰ ਭਾਂਡੇ ਧੋ ਲੈਂਦੇ ਹਾਂ। ਤੇ ਬਾਕੀ ਇਸ ਟਾਈਮ 'ਤੇ ਥੋੜ੍ਹੇ ਜਿਹੇ ਭਾਂਡੇ ਜਿਹੜੇ ਜ਼ਿਆਦਾ ਹੋ ਜਾਂਦੇ ਸਵੇਰੇ, ਕਿਉਂਕਿ ਕੁਛ ਤਾਂ ਦੁੱਧ ਬਾਦ ਵਾਲੇ ਹੋ ਜਾਂਦੇ ਆ।
ਤੇ ਬਾਕੀ ਇਸ ਟਾਈਮ 'ਤੇ ਬਸ ਵੀ ਚਾਹ ਵਾਲੇ ਹੁੰਦੇ ਨੇ ਹੈ ਨਾ, ਜਿਵੇਂ ਜਾਂ ਆਟਾ ਵਗੈਰਾ ਗੁੰਨਿਆ, ਸਬਜ਼ੀ ਬਣਾਈ ਹੈ ਨਾ, ਪਹਿਲਾਂ ਕੜਾਹੀ ਦੇ ਵਿੱਚ ਬਣਾ ਲਈ, ਜਾਂ ਕੜਾਹੀ ਵੀ ਸ਼ਾਮ ਦੇ ਟਾਈਮ 'ਤੇ ਕਈ ਵਾਰੀ ਮੈਂ ਲੇਟ ਹੋ ਜਾਂ, ਫਿਰ ਮੈਂ ਸ਼ਾਮ ਦੇ ਟਾਈਮ 'ਤੇ ਵੀ ਕੜਾਹੀ ਦੇ ਵਿੱਚ ਉਸ ਤਰ੍ਹਾਂ ਹੀ ਸਬਜ਼ੀ ਰਹਿਣ ਦਿੰਦੀ ਹੁੰਦੀ ਹਾਂ ਅਤੇ ਜਾਂ ਮੈਂ ਪਹਿਲਾਂ ਹੀ ਕੱਢ ਲੈਂਦੀ ਹੁੰਦੀ ਹਾਂ, ਕਿਉਂਕਿ ਸ਼ਾਮ ਦੇ ਟਾਈਮ 'ਤੇ ਪਤੀਲਾ ਜਾਂ ਕੜਾਹੀ ਨਹੀਂ ਮਾਂਜਦੇ ਹੁੰਦੇ ਗੇ। ਅਤੇ ਬਾਕੀ ਹੈ ਨਾ ਭੈਣਾਂ ਨੂੰ ਪਤਾ ਹੀ ਹੋਣਾ ਸਾਰਿਆਂ ਨੂੰ ਵੀ ਸ਼ਾਮ ਦੇ ਟਾਈਮ 'ਤੇ ਜਿਵੇਂ ਪਰਾਤ ਜਾਂ ਪਤੀਲਾ ਸਬਜ਼ੀ ਵਾਲਾ ਉਹ ਨਹੀਂ ਸਾਫ਼ ਕਰਦੇ। ਬਾਕੀ ਸਾਰੇ ਭਾਂਡੇ ਜਿਹੜੇ ਸ਼ਾਮ ਦੇ ਟਾਈਮ 'ਤੇ ਆਪਾਂ ਹੈ ਨਾ ਸਾਫ਼ ਕਰਦੇ ਹੀ ਕਰਦੇ ਹਾਂ, ਪਰ ਪਤੀਲਾ ਜਾਂ ਕੜਾਹੀ ਨਹੀਂ ਸਾਫ਼ ਕਰਦੇ ਸਬਜ਼ੀ ਵਾਲੀ, ਅਤੇ ਉਹ ਆਪਾਂ ਹੁਣ ਸਾਫ਼ ਕਰ ਲੈਂਦੇ ਹੁੰਦੇ ਹਾਂ ਇਸ ਟਾਈਮ 'ਤੇ। ਅਤੇ ਲਓ ਜੀ, ਆਪਾਂ ਸਾਰੇ ਭਾਂਡੇ ਪਹਿਲਾਂ ਚੰਗੀ ਤਰ੍ਹਾਂ ਮਾਂਜ ਲਏ ਨੇ ਅਤੇ ਉਸ ਤੋਂ ਬਾਅਦ ਹੁਣ ਆਪਾਂ ਜਲਦੀ ਜਲਦੀ ਧੋ ਕੇ ਅਤੇ ਭਾਂਡੇ ਰੱਖ ਦਿੰਦੇ ਹਾਂ। ਅਤੇ ਉੱਧਰ ਆਪਣੇ ਜਿਹੜੇ ਕੱਪੜੇ ਸੀਗੇ ਉਹ ਵੀ ਧੁੱਪ ਗਏ ਨੇ, ਅਤੇ ਮੈਂ ਭਾਂਡੇ ਧੋ ਕੇ ਅਤੇ ਉਸ ਤੋਂ ਬਾਅਦ ਫਿਰ ਜਿਹੜੇ ਕੱਪੜੇ ਸੀਗੇ ਉਹ ਧੋ ਲੂੰਗੀ। ਹਾਂਜੀ, ਯਾਨੀ ਕਿ ਕੱਪੜਿਆਂ ਦਾ ਜਿਹੜਾ ਪਾਣੀ ਸੀਗਾ ਉਹ ਕੱਢ ਦੂੰਗੀ। ਅਤੇ ਹਾਂਜੀ, ਗਰਮੀ ਨਾ ਬਹੁਤ ਜ਼ਿਆਦਾ ਹੋਈ ਪਈ ਆ। ਜੇ ਤਾਂ ਧੁੱਪ ਨਿਕਲੀ ਹੋਵੇ ਚਲੋ ਫਿਰ ਵੀ ਥੋੜ੍ਹਾ ਜਿਹਾ ਠੀਕ ਰਹਿੰਦਾ, ਕਿਉਂਕਿ ਇੱਕ ਤਾਂ ਬੱਦਲਾਂ ਦੀ ਗਰਮੈਸ਼ ਹੋ ਜਾਂਦੀ ਹੈ ਨਾ, ਗੁੰਮ ਜਿਹਾ ਬਣ ਜਾਂਦਾ, ਬਹੁਤ ਔਖਾ ਹੋ ਜਾਂਦਾ ਸੱਚੀ। ਅਤੇ ਅੱਜ ਤਾਂ ਮੇਰਾ ਇਸ ਤਰ੍ਹਾਂ ਮਨ ਕਰਦਾ ਸੀਗਾ ਵੀ ਬਸ ਮੈਂ YouTube ਦਾ ਕੰਮ ਜਿਹੜਾ ਛੱਡ ਦਿਆਂ, ਕਿਉਂਕਿ ਗਰਮੀ ਦੇ ਵਿੱਚ ਨਾ ਘਰ ਦੇ ਜਿਹੜੇ ਦੂਸਰੇ ਕੰਮ ਹੀ ਨਹੀਂ ਸੂਤ ਆਉਂਦੇ ਗੇ, ਅਤੇ ਫਿਰ ਨਾਲ ਨਾਲ ਨਾ YouTube ਦਾ ਕੰਮ ਬਹੁਤ ਔਖਾ ਹੋ ਜਾਂਦਾ। ਇੱਕ ਵਧੀਆ ਥੋੜ੍ਹਾ ਜਿਹਾ ਚੰਗਾ ਰਿਸਪੋਂਸ ਮਿਲਦਾ ਹੋਵੇ ਤਾਂ ਥੋੜ੍ਹਾ ਜਿਹਾ ਹੌਸਲੇ ਨਾਲ ਕੰਮ ਕਰੀ ਜਾਂਦੇ ਹਾਂ। ਅਤੇ ਅੱਜ ਮੇਰਾ ਸੱਚੋ ਮਨ ਇਸ ਤਰ੍ਹਾਂ ਸੀਗਾ ਵੀ ਮੈਂ ਹੁਣ ਜਿਹੜਾ YouTube ਦਾ ਕੰਮ ਆ ਉਹ ਬਸ ਛੱਡ ਦਿਆਂ।
Hello ji, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਜੀ Noor Maan vlog ਦੇ ਵਿੱਚ। ਹੋਰ ਸੁਣਾਓ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਹਾਂਜੀ ਲਓ ਜੀ, ਆਪਾਂ ਵਲੌਗ ਤਾਂ ਆਪਣਾ ਸਵੇਰ ਤੋਂ ਸ਼ੁਰੂ ਸੀ ਤੇ ਹੁਣ ਜਿਹੜਾ ਟਾਈਮ ਹੁਣ ਵੱਜ ਗਏ ਨੇ ਜੀ 4:30, 4:45 ਦਾ ਟਾਈਮ ਆ। ਤੇ ਲਓ ਜੀ, ਹੁਣ ਆਪਾਂ ਲੱਗੇ ਹਾਂ ਸਬਜ਼ੀ ਬਣਾਉਣ। ਸਬਜ਼ੀ ਮੈਂ ਕੱਟ ਕੇ ਰੱਖ ਲਈ ਸੀਗੀ, ਤੇ ਕਿਉਂਕਿ ਬੱਦਲ ਹੋਏ ਪਏ ਤੇ ਬੱਦਲਾਂ ਦੀ ਨਾ ਗਰਮੈਸ਼ ਬਹੁਤ ਜ਼ਿਆਦਾ ਹੋਈ ਪਈ ਆ। ਤੇ ਪਹਿਲਾਂ ਮੇਰਾ ਬਾਹਰ ਸੀਗਾ, ਮੈਂ ਕਿਹਾ ਮੈਂ ਚੁੱਲ੍ਹੇ 'ਤੇ ਬਾਹਰ ਸਬਜ਼ੀ ਨੂੰ ਤੜਕਾ ਲਗਾਉਂਦੀ ਹਾਂ, ਤੇ ਪਰ ਨਾ ਬਾਹਰ ਜਿੱਦਾਂ ਹਵਾ ਜਿਹੀ ਵਗਣ ਲੱਗ ਗਈ ਤੇ ਜਿੱਦਾਂ ਬਣਿਆ ਪਿਆ ਪੂਰਾ ਚਾਂਸ ਹਨੇਰੀ ਦਾ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਰਸੋਈ 'ਚ, ਆਪਾਂ ਲਾਉਂਦੇ ਹਾਂ ਸਬਜ਼ੀ ਨੂੰ ਤੜਕਾ। ਲਓ ਜੀ, ਆਪਾਂ ਇੱਧਰ ਨਾ ਸਬਜ਼ੀ ਕੱਟ ਕੇ ਰੱਖ ਲਈ ਸੀ, ਪਿਆਜ਼ ਕੱਟਣਾ ਮੈਂ ਹਲੇ ਇੱਕ, ਤੇ ਇੱਧਰ ਆਪਾਂ ਰੱਖਤੀ ਕੜਾਹੀ।
ਅਤੇ ਹਾਂਜੀ ਲਓ ਜੀ, ਹੁਣ ਇੱਥੇ ਟਾਈਮ ਜਿਹੜਾ 4:30, 4:45 ਦਾ ਟਾਈਮ ਆ ਅਤੇ ਆਪਾਂ ਲੱਗੇ ਹਾਂ ਸਬਜ਼ੀ ਨੂੰ ਤੜਕਾ ਲਗਾਉਣ। ਅਤੇ ਸਬਜ਼ੀ ਬਣਾਉਣੀ ਹੈਗੀ ਆ ਜੀ ਅੱਜ ਤੋਰੀਆਂ ਦੀ। ਅਤੇ ਤੋਰੀਆਂ ਦੀ ਸਬਜ਼ੀ ਆਪਾਂ ਜਾਣੀ ਕਿ ਤੋਰੀਆਂ ਨੂੰ ਪਹਿਲਾਂ ਕੱਟ ਲਿਆ ਸੀਗਾ, ਕੱਟ ਕੇ ਧੋ ਕੇ ਆਪਾਂ ਉਹਨੂੰ ਪਾਣੀ 'ਚ ਰੱਖਤਾ ਸੀਗਾ ਵੀ। ਅਤੇ ਉਸ ਤੋਂ ਬਾਅਦ ਪਿਆਜ਼ ਰਹਿੰਦਾ ਸੀ ਕੱਟਣ ਵਾਲਾ, ਉਹ ਮੈਂ ਹੁਣ ਕੱਟ ਲਿਆ।
ਤੇ ਹਾਂਜੀ ਲਓ ਜੀ, ਆਪਾਂ ਸਬਜ਼ੀ ਨੂੰ ਤੜਕਾ ਲਗਾ ਦਿੰਦੇ ਹਾਂ ਤੇ ਜਦ ਤੱਕ ਆਪਣੀ ਜਿਹੜੀ ਸਬਜ਼ੀ ਇੱਥੇ ਪੱਕੂਗੀ ਤੇ ਆਪਾਂ ਫਿਰ ਉਸ ਤੋਂ ਬਾਅਦ ਇੱਥੇ ਆਪਾਂ ਬਣਾਵਾਂਗੇ ਜੀ ਪਨੀਰ, ਕਿਉਂਕਿ ਆਪਣੀ ਹੈ ਨਾ ਜਿਵੇਂ ਗਾਂ ਸੂਈ ਆ ਤੇ ਜਦ ਤੱਕ ਫਿਰ ਆਪਾਂ ਦੁੱਧ ਨਹੀਂ ਪਿਆਉਂਦੇ ਹੈਗੇ ਹੈ ਨਾ, ਤੇ ਉਸ ਤੋਂ ਬਾਅਦ ਰੋਟੀ ਨਹੀਂ ਖਵਾਉਂਦੇ, ਤੇ ਓਨਾ ਟਾਈਮ ਆਪਾਂ ਕਦੇ ਵੀ ਕਿਸੇ ਨੂੰ ਜਿਵੇਂ ਹੋਰ ਨੂੰ ਦੁੱਧ ਨਹੀਂ ਦੇ ਸਕਦੇ, ਜਾਣੀ ਕਿ ਨਾ ਡੇਅਰੀ 'ਚ ਪਾ ਸਕਦੇ ਹਾਂ। ਤਾਂ ਕਰਕੇ ਫਿਰ ਹੈ ਨਾ ਦੁੱਧ ਵਰਤੋਂ 'ਚ ਉਵੇਂ ਨਹੀਂ ਆਉਂਦਾ ਹੈਗਾ ਤੇ ਆਪਾਂ ਹੁਣ ਉਹਦੀ ਪਨੀਰ ਬਣਾ ਲੈਂਦੇ ਹਾਂ ਜਾਣੀ ਕਿ। ਤੇ ਇੱਥੇ ਮੈਂ ਜਿਹੜੀ ਸਬਜ਼ੀ ਨੂੰ ਤੜਕਾ ਲਗਾ ਤਾ ਜਦੋਂ, ਤੇ ਸਬਜ਼ੀ ਮੇਰੀ ਬਣ ਗਈ ਸੀਗੀ ਤੇ ਫਿਰ ਮੈਂ ਰੱਖਤਾ ਸੀਗਾ ਜੀ ਦੁੱਧ ਗਰਮ ਹੋਣ ਵਾਸਤੇ ਇੱਧਰ ਇੱਕ ਸਾਈਡ, ਸਬਜ਼ੀ ਨੂੰ ਦੂਸਰੀ ਸਾਈਡ ਕਰਤਾ। ਤੇ ਲਓ ਜੀ, ਇੱਧਰ ਆਪਾਂ ਹੁਣ ਦੁੱਧ ਰੱਖਤਾ ਗਰਮ ਹੋਣ ਵਾਸਤੇ। ਜਦੋਂ ਦੁੱਧ ਨੂੰ ਉਬਾਲਾ ਆ ਗਿਆ ਤੇ ਉਸ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਇਆ ਸੀ ਅੱਧਾ ਕੁ ਨਿੰਬੂ ਪਾ ਤਾ, ਨਿਚੋੜਤਾ ਸੀਗਾ। ਤੇ ਉਸ ਤੋਂ ਬਾਅਦ ਜਦੋਂ ਜਾਣੀ ਕਿ ਦੁੱਧ ਨੂੰ ਇੱਕ ਉਬਾਲ ਆ ਗਿਆ, ਗੈਸ ਬੰਦ ਕਰਕੇ ਫਿਰ ਮੈਂ ਇਹਦੇ ਵਿੱਚ ਨਿੰਬੂ ਨਿਚੋੜਤਾ ਤੇ ਵਧੀਆ ਪਨੀਰ ਬਣ ਗਿਆ ਹੈ ਨਾ। ਤੇ ਬਾਕੀ ਇਸ ਤਰ੍ਹਾਂ ਹੁੰਦਾ ਵੀ ਜਿਵੇਂ ਮੁੱਲ ਦੇ ਲਿਆਉਣ ਨਾਲੋਂ ਘਰ ਦਾ ਪਨੀਰ ਜਿਹੜਾ ਵਧੀਆ ਰਹਿੰਦਾ, ਵੀ ਇੱਕ ਤਾਂ ਆਪਾਂ ਹੈ ਨਾ ਆਪਦੇ ਹੱਥੀਂ ਬਣਾਇਆ ਹੁੰਦਾ, ਵਧੀਆ ਫਰੈਸ਼ ਹੁੰਦਾ ਹੈ ਨਾ, ਤੇ ਘਰ ਦੇ ਪਨੀਰ ਦੀ ਜਿਹੜੀ ਸਬਜ਼ੀ ਉਹ ਜ਼ਿਆਦਾ ਟੇਸਟੀ ਬਣਦੀ ਆ। ਤੇ ਲਓ ਜੀ, ਆਪਾਂ ਜਿਹੜਾ ਪਨੀਰ ਸੀਗਾ ਉਹ ਬਣਾ ਤਾ ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਵੀ ਜਾਣੀ ਕਿ ਛਾਣ ਕੇ ਤੇ ਹੈ ਨਾ ਥੋੜ੍ਹਾ ਜਿਹਾ ਠੰਡਾ ਪਾਣੀ ਪਾ ਕੇ ਤੇ ਇਹਨੂੰ ਮੈਂ ਰੱਖਤਾ ਸੀਗਾ ਜੰਮਣ ਵਾਸਤੇ, ਜਿਵੇਂ ਕੋਟਨ ਦਾ ਜਿਵੇਂ ਪੂਣੇ ਦੇ ਵਿੱਚ ਮਲਮਲ ਦੇ ਕੱਪੜੇ ਦੇ ਵਿੱਚ ਬੰਨ੍ਹ ਕੇ, ਤੇ ਉਸ ਤੋਂ ਉੱਪਰ ਦੀ ਨਾ ਹੋਰ ਕੱਪੜਾ ਜਿਵੇਂ ਰੱਖਤਾ ਸੀਗਾ ਮੈਂ ਨੀਚੇ, ਤੇ ਉਹਦੇ ਉੱਪਰ ਨਾ ਮੈਂ ਵਜ਼ਨ ਰੱਖ ਕੇ ਤੇ ਇਹਨੂੰ ਮੈਂ ਰੱਖਤਾ ਸੀਗਾ ਜੰਮਣ ਵਾਸਤੇ, ਜਾਣੀ ਕਿ ਚਲੋ ਵਧੀਆ ਸਵੇਰੇ ਟਿੱਕੀਆਂ ਕੱਟੀਆਂ ਜਾਣਗੀਆਂ। ਤੇ ਪਨੀਰ ਦੀ ਸਬਜ਼ੀ ਆਪਾਂ ਬਣਾਵਾਂਗੇ ਜੀ ਕੱਲ੍ਹ ਨੂੰ। ਤੇ ਹਾਂਜੀ ਲਓ ਜੀ, ਕਰਦੇ ਹਾਂ ਵਲੌਗ the and. ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਜੇਕਰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।